ਲਓ ਬਈ ਮਿੱਤਰੋ, ਕਬੂਤਰ ਆਪਣੇ ਆ ਜਾਂਦੇ ਸਾਰੇ। ਕਬੂਤਰ ਅੱਜ ਨੌ ਹੀ ਛੱਡੇ ਆ, ਤੇ ਉੱਚੇ ਖੜੇ ਆ। ਅੱਜ ਸਹੀ ਦੂਜਾ ਦਿਨ ਇਹਨਾਂ ਦਾ। ਆਹੋ, ਨੌ ਹੀ ਛੱਡੇ ਆ ਬਾਈ। ਲਓ ਬਈ, ਬੱਚੇ ਆਪਾਂ ਸ਼ਾਮ ਨੂੰ ਛੱਡ ਕੇ ਭਾਵਾਂਗੇ। ਤੇ ਉਹ ਦੋ ਕਬੂਤਰੀਆਂ ਸ਼ਾਹ ਅੱਖਾਂ ਵਿੱਚ ਤੇ ਕੁਛ ਬੱਚੇ ਛੱਡ ਕੇ ਭਾਵਾਂਗੇ। ਲਓ ਬਈ, ਆਹ ਬੈਠੀ ਕੱਲ੍ਹ ਵਾਲੀ। ਕੱਲ੍ਹ ਇੱਕ ਹੋਰ ਨਵੀਂ ਛੱਡੀ ਸੀ ਤੜਕੇ, ਉਹ ਕਬੂਤਰੀ ਡਿੱਗ ਪਈ ਸੀ ਤੇ ਕੱਲ੍ਹ ਆਥਣੇ ਆ ਗਈ ਸੀ। ਇਹ ਫਿਰ ਸਿੱਧੀ ਛਤਰੀ ਤਾਂ ਆਈ ਨਹੀਂ, ਆਈਂ ਡਿੱਗ ਵੀ ਆ ਜੂਗੀ। ਤੇ ਆ ਫਿਰਦੇ। ਲਓ ਬਾਈ, ਇੱਕ ਹੋਰ ਗੱਲ ਕਰਨੀ ਸੀ ਮੈਂ। ਬਾਈ ਬਣ ਕੇ ਨਾ ਯਾਰ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣ ਕੇ ਯਾਰ। ਕਾਰਨ ਪਤਾ ਕੀ ਆ, ਤੁਸੀਂ ਜਮਾਂ ਵੀਡੀਓ ਵੇਂਹਦੇ ਵੂੰਹਦੇ ਨਹੀਂ ਗੇ। ਪਹਿਲਾਂ ਮਾੜੀ ਮੋਟ ਵੇਖ ਲੈਂਦੇ, ਹੁਣ ਜਮਾਂ ਹੀ ਨਹੀਂ ਵੇਂਹਦੇ, ਪਤਾ ਨਹੀਂ ਕੀ ਗੱਲ ਆ। ਤੇ ਭਰਾ ਬਣ ਕੇ ਯਾਰ ਜ਼ਰੂਰ ਵੇਖਿਆ ਕਰੋ ਵੀਰ ਬਣੇ। ਤੇ ਇਹ ਕਬੂਤਰੀ ਬਾਈ ਕੱਲ੍ਹ ਬੰਦ ਪਈ ਛੱਡੀ ਸੀ, ਛੱਡ ਬੈਠੇ ਤੇ ਬਸ। ਲਓ ਬਾਈ ਮਿੱਤਰੋ, ਆਪਾਂ ਲੱਗੇ ਆਂ ਖੁੱਡਿਆਂ ਦੀ ਸਫਾਈ ਕਰਨ। ਕਬੂਤਰ ਆਪਣੇ ਫਿਰਦੇ ਆ, ਦੋ ਕਬੂਤਰੀਆਂ ਬਹਿ ਗਈਆਂ ਸੀ, ਮੈਂ ਲਾਹ ਲਿਆਇਆ ਸੀਗਾ ਮੈਂ। ਤੇ ਆਹ ਪੰਜ ਹੀ ਦੀਂਹਦੇ ਆ ਯਾਰ, ਤੇ ਇੱਕ ਆ ਕਬੂਤਰੀ ਕੱਲ੍ਹ ਵਾਲੀ ਆ ਬੈਠੀ। ਤੇ ਆ ਆਉਂਦੇ ਪੰਜੇ, ਆਉਂਦੇ ਆ ਕੈਮਰੇ 'ਚ ਕਿ ਨਹੀਂ? ਅੱਜ ਆਈਫੋਨ ਨਾਲ ਨੀ ਵੀਡੀਓ ਬਣਾਈ, ਅੱਜ ਦੂਜੇ ਨਾਲ ਬਣੀ ਜਾਂਦੀ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ ਜੀ? ਠੀਕ ਠਾਕ ਹੋਵੋਗੇ? ਤੇ ਬਾਈ ਜੀ ਦੋ ਛੱਡਤੇ ਆਪਾਂ, ਦੋ ਕਬੂਤਰ ਛੱਡਤੇ, ਦੂਜੇ ਲੱਗੇ ਆ ਛੱਡਣ, ਛੱਡਣ ਲੱਗੇ ਸੀਗੇ ਤੇ ਬਸ ਛੱਡਤੇ ਆ ਦੂਜੇ ਵੀ। ਇੱਕ ਤਾਂ ਆ ਜਾਂਦੀ, ਦੂਜੀ ਵੀ ਆ ਜਾਂਦੀ, ਆ ਜਾਂਦੀ ਇੱਕ, ਦੂਜੇ ਛੱਡ ਦਈਏ, ਫੇਰ ਵੇਖਦੇ ਆ। ਮਿੱਤਰੋ, ਲਓ ਜੀ ਬਾਈ, ਅੰਦਰਲੇ ਖੁੱਡਿਆਂ ਦੀ ਸਫਾਈ ਦਿੱਤੀ ਹੈ ਕਰ, ਤੇ ਦੋਵੇਂ ਖੁੱਡਿਆਂ ਦੀ ਕਰਤੀ ਸਫਾਈ, ਕਲੀ ਕੁਲੀ ਪਾਤੀ, ਚਾਕ ਚੂਕ ਦਿੱਤਾ ਪਾ, ਪੂਰੀ ਤਸੱਲੀ ਨਾਲ ਕੀਤੀ ਆ ਸਫਾਈ ਬਾਈ। ਤੇ ਖੁੱਡਿਆਂ ਦੀ ਵਧੀਆ ਸਫਾਈ ਕਰਤੀ ਆ ਅੰਦਰਲਿਆਂ ਦੀ, ਤਸੱਲੀ ਬਖਸ਼। ਹੁਣ ਵੜਦੇ ਆ ਦੂਜੇ ਖੁੱਡਿਆਂ 'ਚ। ਮਿੱਤਰੋ, ਖੁੱਡੇ ਸਾਫ਼ ਕਰਨ ਲੱਗੇ ਪਏ ਆ। ਕਬੂਤਰ ਬਾਈ ਆਪਣੇ ਫਿਰਦੇ ਹੋਏ ਆ। ਹਵਾ ਬਾਈ ਵਗੀ ਜਾਂਦੀ ਆ, ਤਾਂ ਕਰਕੇ ਕਬੂਤਰ ਨਹੀਂ ਵੇਂਹਦੇ ਜਾਂਦੇ। ਲਓ ਬਾਈ ਮਿੱਤਰੋ, ਖੁੱਡੇ ਕਰਤੇ ਆ ਸਾਫ਼, ਚਾਕ ਚੂਕ ਪਾ ਤੇ ਕਲੀ ਕੁਲੀ ਦਿੱਤੀ ਆਪਾਂ। ਇਹਦੇ ਜੋੜੀਆਂ ਇਹਦੇ ਚ ਬਾਈ ਜੀ। ਸਾਰੇ ਖੁੱਡਿਆਂ ਟਣਾ ਟਣ ਕਰਤੇ ਆ। ਤੇ ਬਾਈ ਜੀ ਸੰਘ ਚ ਕੁਰਕਰੀ, ਸੰਘ ਚ ਕੁਰਕਰੀ ਹੋਣ ਲੱਗ ਪਈ। ਤੇ ਆਹ ਖੁੱਡਾ ਵੀ ਬਾਈ ਸਾਫ਼ ਕਰਤਾ, ਸਾਰੇ ਖੁੱਡੇ ਟਣਾ ਟਣ ਕਰਤੇ, ਨਿੱਕੇ ਵੱਡੇ ਸਾਰੇ ਸਾਫ਼ ਕਰਤੇ ਬਾਈ ਮੇਰੇ ਖੁੱਡੇ। ਇੱਕ ਤਾਂ ਬਾਹਲੇ ਥਾਈਂ ਆ ਤੇ ਉਹ ਜਾਲ ਵਾਲਾ ਖੁੱਡਾ ਰਹਿ ਗਿਆ, ਉਹਨੂੰ ਆਥਣੇ ਬਾਈ ਕਰਾਂਗੇ। ਕਬੂਤਰ ਬਾਈ ਆ ਜਾਂਦੇ ਆ, ਆ ਜਾਂਦੇ, ਹਵਾ ਵਗੀ ਜਾਂਦੀ ਹੈ ਨਾ, ਹਵਾ ਧੱਕੀ ਫਿਰਦੀ ਆ। ਉਹ ਡੋਰ ਲੱਗੀ ਆ ਕਬੂਤਰੀ ਨੂੰ, ਛੱਡਾਂਗੇ ਜਾ ਕੇ। ਤੇ ਆਥਣੇ ਹਵਾ ਹੁਵਾ ਟਿਕ ਗਈ ਤਾਂ ਬੱਚੇ ਬਾਹਰ ਕੱਢਾਂਗੇ, ਤੇ ਜੇ ਬਈ ਹਵਾ ਹੁਵਾ ਨਾ ਟਿਕੀ ਤੇ ਫਿਰ ਆਪਾਂ ਨਹੀਂ ਕੱਢਦੇ। ਆ ਉਤਲੇ ਖੁੱਡੇ 'ਚ ਬਾਈ ਜੋਤ ਨੂੰ ਵਾੜਿਆ ਵਾ, ਛੱਤ ਥੋੜ੍ਹੀ ਜਿਹੀ ਕਮਜ਼ੋਰ ਆ। ਤੇ ਜਦੋਂ ਹੁਣ ਬਾਈ ਖੁੱਡੇ ਪਾਏ, ਹੁਣ ਤਾਂ ਉੱਤੇ ਪੱਥਰ ਪਾ ਦਿਆਂਗੇ, ਲੈਂਟਰ ਵਾਲਾ ਕੰਮ ਹੀ ਟਣਾ ਟਣ ਕਰ ਦੇਣਾ ਆਪਾਂ। ਕਬੂਤਰ ਬਾਈ ਇੱਕ ਕਬੂਤਰ ਦਾ ਸ਼ੱਕ ਆ ਵੀ ਜਿਵੇਂ ਆਸੇ ਪਾਸੇ ਹੋ ਜਾਂਦਾ। ਚਾਕ ਚੂਕ ਪਾ ਦੇ, ਚਾਕ ਪਾ ਦੇ, ਥੋੜ੍ਹੀ ਕਲੀ ਪਾ ਦੇ ਬਸ, ਛਾਨਣੀ ਨਾ ਛਾਣ ਦੀ। ਤੇ ਬਾਈ ਜੀ ਆ ਬੱਚੇ ਆ, ਆ ਬੈਠੇ ਸਾਰੇ। ਇਹ ਖੁੱਡਾ ਫੇਰ ਸਾਫ਼ ਕਰਾਂਗੇ ਬਾਈ। ਤਿੰਨ ਛਤਰੀਆਂ ਲੱਗੀਆਂ ਪਈਆਂ ਹੋਈਆਂ ਤੇ ਜਾਲ ਉਹ ਬਣਾਈ ਜਾਂਦਾ, ਕਹਿ ਕੇ ਤਾਂ ਆਇਆ ਸੀ ਉਹਨੂੰ ਮੈਂ। ਤੇ ਹੁਣ ਉਹਦੇ ਕੋਲ ਗੇੜਾ ਕੱਢ ਕੇ ਆਊਂਗਾ। ਤੇ ਜੋਤ ਬਰੀਕ ਬਰੀਕ ਛਾਣਦੀ ਪੁੱਤ। ਲਓ ਬਈ, ਆਹ ਖੁੱਡਾ ਵਿਖਾਉਣ ਵਾਲਾ ਰਹਿ ਗਿਆ ਤੇ ਇਹ ਵੀ ਵਿਖਾ ਦਿੰਦੇ। ਲਓ ਬਈ ਵੇਖ ਲਓ, ਇਹਦੇ ਚ ਤਿੰਨ ਜੋੜੀਆਂ ਫਿਰਦੀਆਂ ਬਾਈ। ਉਹ ਆਂਡੇ ਲਾਈ ਬੈਠੀ, ਚਾਰ, ਉਹ ਆਂਡੇ ਲਾਈ ਬੈਠੀ ਆ, ਇਹ ਆਂਡੇ ਲਾਈ ਬੈਠੀ ਇੱਧਰ, ਇੱਕ ਆ ਬੈਠੀ ਤਾਂ ਇੱਕ ਉਹ ਆ ਫਿਰਦੀ ਆ। ਕਬੂਤਰ ਉਹ ਸ਼ਾਹ ਕੀ ਕਬੂਤਰੀ ਨਾ। ਲਓ ਬਾਈ ਮਿੱਤਰੋ, ਹਵਾ ਬਹੁਤ ਤੇਜ਼ ਚੱਲੀ ਜਾਂਦੀ ਐ ਤੇ ਕਬੂਤਰ ਬਹਿਣ ਆਏ ਵੇ ਆ। ਚਾਰ ਫਿਰਦੇ ਆ, ਦੂਜੇ ਬਹਿ ਗਏ, ਅੱਠ ਛੱਡੇ ਸੀਗੇ, 12:30 ਵਜੇ ਬਹਿ ਗਏ। ਛਤਰੀਆਂ ਲੱਗੀਆਂ ਪਈਆਂ ਤੇ ਹਵਾ ਨੇ ਬਹੁਤ ਤੰਗ ਕੀਤਾ ਹੋਇਆ। ਖੁੱਡਿਆਂ ਖਾਡਿਆਂ ਦੀ ਸਫਾਈ ਕਰਕੇ ਆ ਬਗਲਾ ਜਾਂਦਾ, ਮੈਂ ਕਿਹਾ ਕਬੂਤਰੀ ਆ ਗਿਆ। ਇਹ ਹਵਾ ਧੋਈ ਫਿਰਦੀ ਆ ਬਾਈ ਕਬੂਤਰਾਂ ਨੂੰ। ਲਓ ਬਾਈ ਜੀ, ਤਿੰਨ ਬਹਿ ਗਏ ਆ, ਇੱਕ ਰਹਿ ਗਈ ਕਬੂਤਰੀ ਟੂਸੇ ਵਾਲੀ, ਕੱਲ੍ਹ ਵਾਲੀ। ਤੇ ਇਹਨਾਂ ਨੂੰ ਲਾ ਲਿਆਈਏ, ਫੇਰ ਵੀ ਨਹੀਂ ਉਹ ਫਿਰਦੀ ਆ ਫਿਰਦੀ। ਤੇ ਉਹ ਬਹਿ ਗਏ ਆ, ਉਹਨਾਂ ਨੂੰ ਲਾ ਲਿਆਈਏ। ਉਹ ਮਿੱਤਰੋ, ਉਸੇ ਬਗਲ ਵਾਲੀ ਬਹਿ ਗਈ ਆ ਬੈਠੀ। ਇਸੇ ਦਾ ਹੀ ਸੀਗਾ, ਇਹ ਬਹਿ ਗਈ 3 ਵਜੇ। ਕੱਲ੍ਹ ਆਪਾਂ ਨਵੀਂ ਕਬੂਤਰੀ ਛੱਡੀ ਸੀਗੀ ਸਾਲੀ, ਤੇ ਜਾਲ ਤੇ ਆ ਕੇ ਬਹਿ ਗਈ, ਛਤਰੀ ਤਾਂ ਬੈਠੀ ਨਹੀਂ ਗੀ। ਕੱਲ੍ਹ ਦੀ ਬਾਹਰ ਆ ਤੇ ਇਕੱਠੀ ਹੋਈ ਬੈਠੀ। ਜੋਤ ਨੂੰ ਮੈਂ ਕਿਹਾ ਲਿਆ ਇਹਨੂੰ, ਜਾਂ ਥੱਲੇ ਤਾਰ ਲੈ ਜਾਂ ਇਹਨੂੰ ਫੜ ਲਿਆ। ਤੇ ਜੋਤ ਜਾਂਦਾ ਇਹਨੂੰ ਫੜਨ, ਦੇਖਦੇ ਆ ਫੜੀ ਜਾਂਦੀ ਆ, ਕੀ ਕਰਦੀ ਆ ਇਹ। ਉਹ ਉੱਡ ਗਈ, ਹੋ ਗਈ। ਚੱਲ ਛਤਰੀ ਚੜ੍ਹਾ ਲਾ। ਛਤਰੀ ਤੇ ਵੇਖ ਲੈ ਚੜ੍ਹਦੀ ਆ ਤਾਂ। ਬਈ ਆਪਾਂ ਆ ਗਏ ਚੱਕੀ ਤੇ। ਕੋਹਲੂ ਮੈਨੂੰ ਅੱਜ ਵੀ ਚੱਲਿਆ ਲੱਗਦਾ, ਕੋਹਲੂ ਅੱਜ ਵੀ ਚੱਲਿਆ। ਤੇ ਆਹ ਬੰਦਾ ਇਹ ਦੱਸਦਾ ਹੀ ਨਹੀਂ ਕੋਹਲੂ ਚਲਾਇਆ ਮੈਂ। ਤੇ ਬਾਈ ਜੀ ਦਾਣਾ ਚੱਕਣ ਆਏ ਸੀਗੇ ਤੇ ਗੱਟਾ ਕਰ ਦਈਏ ਮੂਹਰੇ ਧੂੜ ਦੇ। ਤੇ ਕੈਮਰੇ ਨਾ ਵੱਜੀ ਮੇਰੇ ਚ ਓਏ। ਤੇ ਛੇੜ ਛੜਾਈਆਂ ਕਰਦਾ ਬਾਈ ਇਹ। ਇਨਸ਼ਾਅੱਲਾ। ਹੋ ਹੋ ਹੋ, ਲੈ ਬਈ, ਇਹ ਲੈ। ਲਾ ਲਾ।
5 ਕਿਲੋ ਆ ਗਿਆ।
ਲੋ ਜੀ ਬਾਈ, ਆਪਾਂ ਗਏ ਹੋਏ ਸੀ ਕੰਮ, ਕੰਮ ਗਏ ਸੀ ਥੋੜ੍ਹਾ ਜਿਹਾ ਜ਼ਰੂਰੀ। ਕੰਮ ਜਾ ਕੇ ਆਪਾਂ ਵੀ ਵਾਪਸ ਹੀ ਆ ਰਹੇ ਹਾਂ ਤੇ ਬਾਬੇ ਡੌਗੂ ਦੇ ਡੇਰੇ ਕੋਲੇ ਪਹੁੰਚਣ ਵਾਲੇ ਆ। ਤੇ ਜੋਤ ਨੇ ਪਤਾ ਨਹੀਂ ਕਬੂਤਰ ਜਾਲ 'ਚ ਪਾ ਤੇ ਜਾਂ ਨਹੀਂ, ਧਾਰ ਆਪਣੀ ਬਾਈ ਕੱਢਣ ਵਾਲੀ ਆ। ਤੇ ਕੰਮ ਉਹ ਬਾਬੇ ਡੌਗੂ ਦਾ ਡੇਰਾ ਰਿਹਾ ਜਿੱਥੇ ਦਰਖਤ ਬਾਹਲੇ ਦੀਂਹਦੇ ਆ। ਲਓ ਬਾਈ ਜੀ, ਬੱਚੇ ਕਬੂਤਰੀਆਂ ਸਾਰੀਆਂ ਜਾਲ 'ਚ ਪਾਈਆਂ ਪਈਆਂ ਸੀ, ਜੋਤ ਨੇ ਪਾ ਤੀਆਂ ਸੀ। ਤੇ ਜਿਹੜੀਆਂ ਝਾਲਰ ਵਾਲੀਆਂ ਛਤਰੀਆਂ ਹੁੰਦੀਆਂ ਬਾਈ ਜੀ, ਆਪਾਂ ਥੱਲੇ ਲਾਹ ਕੇ ਲਿਆਉਣੇ ਹੁੰਦੇ ਆ, ਕਿਉਂਕਿ ਥੱਲੇ ਲਾਹ ਕੇ ਲਿਆਈ ਦੀਆਂ। ਚਲੋ ਕੋਈ ਗੱਲ ਨਹੀਂ, ਕੱਲ੍ਹ ਨੂੰ ਇੱਕ ਦੋ ਬੱਚੇ ਛੱਡ ਕੇ ਵੇਖਾਂਗੇ ਜਿਹੜੇ ਪਹਿਲਾਂ ਉੱਡੇ ਆ। ਲਓ ਬਾਈ ਮਿੱਤਰੋ, ਇੱਕ ਸੱਚ ਗੱਲ ਰਹੀ ਗਈ ਸੀ ਬਾਈ, ਮੱਕੀ ਤਾਂ ਆਪਣੀ ਗਈ ਆਈ ਆ, ਰੇਹ ਰੂ ਪਾਤੀ ਆ, DAP ਪਾਤੀ, ਜੇ ਤਾਂ ਹੋ ਗਈ ਤਾਂ ਠੀਕ ਆ, ਤੇ ਨਹੀਂ ਫਿਰ ਵਾਹ ਕੇ ਬੀਜ ਦਿਆਂਗੇ। ਤੇ ਝੋਨੇ 'ਚ ਕੱਲ੍ਹ ਨੂੰ ਪਾਣੀ ਛੱਡ ਕੇ ਰੇਹ ਪਾਵਾਂਗੇ, ਰੇਹ ਪਾ ਕੇ ਤੇ ਉਦੋਂ ਬਾਅਦ ਦੇਖਦੇ ਹਾਂ ਕੀ ਬਣਦਾ। ਤੇ ਬੱਚੇ ਜਾਲ 'ਚ ਪਾਏ ਪਏ ਆ ਬਾਈ, ਮੌਸਮ ਸਹੀ ਰਿਹਾ ਤਾਂ ਦੋ ਜਾਲਾਂ 'ਚ ਕਰ ਦਿਆਂਗੇ, ਤੇ ਜੇ ਮੌਸਮ ਸਹੀ ਰਿਹਾ ਤਾਂ ਠੀਕ ਹੈ, ਜੇ ਕੋਈ ਉਨੀ ਇੱਕੀ ਹੋਈ ਤਾਂ ਲਾ ਲਾਂਗੇ। ਚਲੋ ਠੀਕ ਹੈ ਬਾਈ ਜੀ, ਹੁਣ ਆਪਾਂ ਕਰਨ ਲੱਗੇ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।